ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਿਊ ਵਲੌਗ ਵਿੱਚ। ਸ਼ਾਮ ਦਾ ਟਾਈਮ ਹੈ, ਸ਼ਾਮ ਦੇ ਟਾਈਮ ਮੌਸਮ ਇੰਨਾ ਖਰਾਬ, ਸਾਰਾ ਦਿਨ ਹੋ ਗਿਆ ਵੈਸੇ ਤਾਂ ਮੌਸਮ ਖਰਾਬ ਸੀਗਾ, ਪਰ ਧੁੰਦ ਇੰਨੀ ਪੈ ਗਈ, ਦੇਖ ਲਓ। ਉਹ ਦੇਖੋ, ਮੇਰੀ ਫਰੈਂਡ ਦਾ ਫੋਨ ਆਇਆ, ਕਹਿੰਦੇ ਧੁੰਦ ਦੇਖੋ। क्या हो गया ਨੰਦਨੀ? ਇਹ ਨੰਦਨੀ, ਕੋਹਰਾ ਛਾ ਗਿਆ। ਆ ਗਈ। ਮੈਂ ਕਿਹਾ ਚਲੋ ਦੇਖ ਕੇ ਆਏ।
बुरा हाल हो गया देखो तो।
ਮੈਂ ਤਾਂ ਬਸ 15-20 ਮਿੰਟ ਪਹਿਲੇ ਹੀ ਗਈ ਆ ਨਾ ਅੰਦਰ।
कुछ भी नहीं दिख रहा, वो खंबा भी नहीं दिख रहा।
अच्छा।
ਖੰਭਾ ਵੀ ਨਹੀਂ ਦਿਖ ਰਿਹਾ,
हाँ, नीचे खंबा गायब हो गया, ऊपर।
ਖੰਭਾ ਗਾਇਬ ਹੋ ਗਿਆ ਸਾਡਾ। ਇੰਨੀ ਜ਼ਿਆਦਾ, ਇੰਨੀ ਜ਼ਿਆਦਾ ਧੁੰਦ ਹੈ ਨਾ, ਲੇਕਿਨ ਵਧੀਆ ਮੌਸਮ ਲੱਗ ਰਿਹਾ, ਇੰਨਾ ਵਧੀਆ ਲੱਗ ਰਿਹਾ ਨਾ। ਮੇਰੀ ਫਰੈਂਡ ਨੇ ਫੋਨ ਕੀਤਾ ਸੀਗਾ, ਕਹਿੰਦੇ ਛੱਤ ਤੇ ਆਓ, ਵਿਊ ਦੇਖੋ, ਵਿਊ ਮਤਲਬ ਮੌਸਮ ਨੂੰ ਕਹਿ ਰਹੇ ਇੰਜੋਏ ਕਰੋ। ਮੈਂ ਕਿਹਾ ਮੈਂ ਤਾਂ ਸ਼ਾਮ ਦੀ ਨਾ ਪਹਿਲਾਂ ਛੱਤ ਤੇ ਹੀ ਸੀਗੀ, ਕੱਪੜੇ ਸੁੱਕਣੇ ਪਾਏ ਹੋਏ ਸੀਗੇ, ਉਹ ਅੰਦਰ ਉਤਾਰ ਕੇ ਰੱਖ ਕੇ ਗਈ ਤੇ ਫਿਰ ਛੱਤ ਤੇ ਥੋੜ੍ਹਾ ਬਹੁਤਾ ਟਾਈਮ ਘੁੰਮੀ, ਘੁੰਮ ਕੇ ਹੁਣੀ ਗਈ ਸੀਗੀ ਕਿਚਨ 'ਚ। ਇੰਨੇ ਨੂੰ ਫੇਰ ਫੋਨ ਆ ਗਿਆ। ਮੈਂ ਕਿਹਾ ਚਲੋ ਫੇਰ ਛੱਤ ਤੇ ਜਾ ਕੇ ਆਉਂਦੀ ਹਾਂ, ਮਿਲ ਕੇ ਆਉਂਦੀ ਹਾਂ ਆਪਣੀ ਫਰੈਂਡ ਨੂੰ। ਪਰ ਜਿੱਥੇ ਗੱਲਾਂ ਲੱਗ ਜਾਣ ਨਾ ਸਹੇਲੀਆਂ ਇਕੱਠੀਆਂ ਹੋ ਕੇ, ਠੰਡ ਠੁੰਡ ਨਹੀਂ ਲੱਗਿਆ ਕਰਦੀ ਹੈਗੀ ਉਸ ਟਾਈਮ। ਆ ਜਾਓ ਹੁਣ, ਪਤਾ ਨਹੀਂ ਕਿਹਦਾ ਫੋਨ ਆ ਗਿਆ। ਮੇਰੀ ਫਰੈਂਡ ਦੀ ਬੇਟੀ ਵੀ ਹੈ ਨਾਲ। ਛੱਤ 'ਤੇ ਰੁਕਾਂਗੇ 5-4 ਮਿੰਟ। ਤੁਹਾਨੂੰ ਕੈਮਰੇ ਦੀ ਨਾ ਡਾਇਰੈਕਸ਼ਨ ਚੇਂਜ ਕਰਕੇ ਕੋਹਰਾ ਦਿਖਾਉਂਦੀ ਹਾਂ, ਧੁੰਦ ਦਿਖਾਉਂਦੀ ਹਾਂ, ਕਿੰਨੀ ਧੁੰਦ ਪੈ ਗਈ ਹੈ, ਕਿੱਥੇ ਕਿੱਥੇ ਧੁੰਦ ਪਈ ਹੈ ਇਹ ਦੱਸਿਓ ਮੈਨੂੰ। ਦਿਨ ਅੱਜ ਕੀ ਹੈ? ਅੱਜ ਦਿਨ ਹੈਗਾ ਵੈਡਨੈਸਡੇ। ਵਲੌਗ ਮੇਰੇ ਲੇਟ ਚੱਲ ਰਹੇ ਨੇ, ਪਤਾ ਨਹੀਂ ਸੰਡੇ ਤੱਕ ਸ਼ਾਇਦ ਮੇਬੀ ਸੰਡੇ ਤੱਕ ਵਲੌਗ ਆਵੇ ਇਹ ਮੇਰਾ। ਦਿਖਾਤੇ ਆ, ਪਤਾ ਨਹੀਂ ਕਿਹਨਾਂ ਨੂੰ ਦਿਖਾ ਰਹੇ, ਖੰਭਾ ਦਿਖਾਤੇ ਆ, ਮੈਂ ਕਿਹਾ ਮੀਤ ਨੂੰ ਦਿਖਾ ਰਹੇ ਤੇ।
नहीं, संदीप को आया था।
ਅੱਛਾ
फोन लिया उसने ना, उस फोन की वीडियो भेजी थी।
ਅੱਛਾ ਅੱਛਾ, ਵੀਡੀਓ 'ਚ ਕਿਹੜਾ ਕੁਝ ਦਿਖ ਰਿਹਾ?
हाँ, जितना आंखों से दिख रहा है ना।
जो आपको से दिख रहा।
ਹਾਂ, ਵੀਡੀਓ 'ਚ ਆ ਹੀ ਨਹੀਂ ਰਹੀ ਇੰਨੀ ਧੁੰਦ।
गायब हो गया।
ਕੀ ਖੰਭਾ? ਨੰਦਨੀ ਨੇ ਤਾਂ ਖੰਭਾ ਦੇਖਣਾ, ਗਾਇਬ ਹੋ ਗਿਆ ਖੰਭਾ।
खंबा ही देख रहे हैं।
ਇੱਧਰ ਵਾਲਾ ਪਤਾ ਨਹੀਂ ਦਿਖ ਰਿਹਾ ਕਿ ਨਾ, ਸਾਡੇ ਵਾਲਾ ਵੀ ਗਾਇਬ ਹੋਣ ਵਾਲਾ ਨੰਦਨੀ।
हाँ, ये भी नहीं दिख रहा।
ਇੱਕ ਖੰਭਾ ਇਹ ਹੈ, ਇਹ ਵੀ ਗਾਇਬ ਹੋ ਜਾਣਾ ਹੁਣ। ਥੋੜਾ ਥੋੜਾ ਦਿਖ ਰਿਹਾ ਲੇਕਿਨ ਨਾ।
लाइव डाला हुआ लाइव।
ਨਹੀਂ ਨਹੀਂ, ਵਲੌਗ ਵਲੌਗ ਸ਼ੂਟ ਹੈ।
अच्छा, वैसे वीडियो बना रहे, ब्लॉग।
ਮੈਂ ਕਿਹਾ ਵੀ ਕਾਫੀ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਵੀ ਹੁਣ ਤੱਕ ਕਿ ਜਿੰਨੀ ਵੀ ਧੁੰਦ ਪਈ ਹੈ ਸਾਰਿਆਂ ਤੋਂ ਹੈ ਨਾ ਵੀ ਜ਼ਿਆਦਾ ਅੱਜ ਹੈ, ਹੈ ਨਾ?
हाँ, बहुत सबसे ज्यादा और जल्दी पड़ गई है।
ਸਭ ਤੋਂ ਜ਼ਿਆਦਾ। ਹਾਂ, ਅੱਜ ਸਾਰਾ ਦਿਨ ਨਹੀਂ, ਬਸ 3 ਤੋਂ ਲੈ ਕੇ 4, 4:30 ਵਜੇ ਤੱਕ ਹੀ ਹੋਈ ਹੈ।
देखना जरा खंबे दिख लाइव डाला।
ਲਾਈਵ। ਤੋ ਇੱਧਰ ਲਾਈਵ ਚੱਲ ਗਈ।
बहुत बुरा हाल हो गया है।
बताओ।
इंस्टा पे है लाइव कि फेसबुक?
फेसबुक।
अच्छा।
कुछ नहीं दिख रहा है।
एक दूसरे को हम दिख रहे हैं, बस यही बहुत है।
सही बात है।
हम दिख रहे हैं एक दूसरे को, ये बहुत है।
हम तो दिख रहे हैं, कहीं हम भी गुम हो जाए धुंध में।
लेकिन अब ਵਧੀਆ ਲੱਗ ਰਿਹਾ ਨਾ?
हाँ। ठंड नहीं लग रही है।
ਹੈ ਨਾ ਨੰਦਨੀ, ਵਧੀਆ ਲੱਗ ਰਿਹਾ ਨਾ?
नहीं, ये है कि ठंड तो नहीं लग रही है, धुंध है ना?
कोरा कोरा सा है।
ਹਾਂ, ਮਤਲਬ ਕੱਲਾ ਕੋਹਰਾ, ਇੰਨੀ ਠੰਡ ਨਹੀਂ ਹੈਗੀ, ਹੈ ਨਾ?
कोहरा कोहरा है बस।
हाँ।
ਇੰਜੋਏ ਕਰ ਰਹੇ ਹਾਂ, ਆਪਣੇ ਘਰ ਬੈਠ ਕੇ ਹੀ ਇੰਜੋਏ ਕਰ ਰਹੇ ਹਾਂ। ਸ਼ਿਮਲਾ ਜਾਣ की ਜ਼ਰੂਰਤ ਨਹੀਂ,
सही बात। यही शिमला बन रहा है साडा।
ਇੱਥੇ ਹੀ ਸ਼ਿਮਲਾ ਬਣ ਗਿਆ। ਸ਼ਿਮਲਾ ਬਣ ਗਿਆ ਬਈ, ਆ ਜਾਓ ਜਿਸ ਨੂੰ ਵੀ ਸ਼ਿਮਲਾ ਘੁੰਮਣਾ ਹੋਵੇ,
इधर आ जा।
ਹੈ ਨਾ ਨੰਦਨੀ?
हाँ।
लेकिन दिखेगा कुछ नहीं।
पहाड़ छुप गया है।
हमारे पहाड़ छिप गए हैं भाई। ਸਵੇਰੇ ਪਰ ਪਤਾ ਕੀ ਆ, ਜਲਦੀ ਹੋ ਗਈ ਧੁੰਦ ਸਟਾਰਟ, ਸਵੇਰੇ ਸੁੱਕਾ ਹੋਏਗਾ, ਇਸ ਤਰ੍ਹਾਂ ਧੁੱਪ ਨਿਕਲੇਗੀ ਉਸ ਹਿਸਾਬ ਤੇ, ਹੈ ਨਾ?
देखो हाँ।
ਰਾਤ ਰਾਤ। ਨੈਕਸਟ ਮਾਰਨਿੰਗ ਹੋ ਚੁੱਕੀ ਹੈ। ਕੱਲ ਸ਼ਾਮੀ ਇੰਨੀ ਜ਼ਿਆਦਾ ਠੰਡ ਸੀਗੀ ਨਾ, ਕੰਮ ਨਿਬੇੜ ਕੇ ਫਟਾਫਟ ਬਸ ਇਹ ਹੋ ਗਿਆ ਕਿ ਹੁਣ ਤਾਂ ਆਪਣੇ ਕੰਬਲਾਂ 'ਚ ਬਹਿ ਜਾਓ, ਹੋਰ ਕੋਈ ਕੰਮ ਨਾ ਕਰੋ। ਤੇ ਅੱਜ ਸਵੇਰੇ ਆਪਾਂ ਬਣਾਈ ਹੈ ਮੇਥੀ ਵਾਲੀ ਰੋਟੀ, ਮੱਕੀ ਦੀ ਰੋਟੀ ਬਣਾਈ ਹੈ ਮੇਥੀ ਵਾਲੀ, ਜੋ ਕਿ ਮੇਰੇ ਸਰਦਾਰ ਜੀ ਨੂੰ ਬਹੁਤ ਪਸੰਦ ਹੈ। ਫਰਮਾਇਸ਼ ਤੇ ਚੱਲਦੀ ਪਈ ਆ ਮੈਂ ਅੱਜ ਕੱਲ੍ਹ। 2-4 ਦਿਨ ਘਰ ਲਗਾ ਆਉਂਦੀ ਆ ਨਾ, ਉਸ ਤੋਂ ਬਾਅਦ ਸਰਦਾਰ ਜੀ ਨੂੰ ਇਹ ਹੁੰਦਾ ਕਿ ਜੋ ਵੀ ਡਿਸ਼ ਇਹਨਾਂ ਨੂੰ ਪਸੰਦ ਹੈ, ਜੋ ਵੀ ਖਾਣਾ ਇਹਨਾਂ ਨੂੰ ਪਸੰਦ ਹੈ ਨਾ, ਉਹ ਬਣਵਾ ਕੇ ਖਾਂਦੇ ਰਹਿੰਦੇ ਨੇ ਕਾਫੀ ਦਿਨ ਤੱਕ ਤਾਂ। ਬਾਕੀ ਬੱਚਿਆਂ ਦੀ ਹੈਗੀ ਆ ਅੱਜ ਛੁੱਟੀ, ਛੁੱਟੀਆਂ ਵੱਧ ਗਈਆਂ। ਕੱਲ੍ਹ ਇਹ ਜਿਹੜੀ ਇੰਨਾ ਕੋਹਰਾ ਪਿਆ, ਇੰਨੀ ਧੁੰਦ ਪਈ ਹੈ, ਇਹਦਾ ਮੇਨ ਰੀਜ਼ਨ ਇਹੀ ਸੀਗਾ ਕਿ ਕਿਤੇ ਨਾ ਕਿਤੇ ਮਾਵਾਂ ਅਰਦਾਸ ਕਰਦੀਆਂ ਪਈਆਂ ਸੀਗੀਆਂ ਕਿ ਬੱਚਿਆਂ ਦੀਆਂ ਛੁੱਟੀਆਂ ਹੋਰ ਵੱਧ ਜਾਣ। ਨਹੀਂ, ਇੰਨੇ ਦਿਨ ਬੱਚੇ ਘਰ ਸੀਗੇ, ਛੁੱਟੀਆਂ ਰਹੀਆਂ ਬੱਚਿਆਂ ਦੀਆਂ, ਪਰ ਇੰਨਾ ਜ਼ਿਆਦਾ ਬੁਰਾ ਹਾਲ ਠੰਡ ਨਾਲ ਹੈ ਨਾ ਕੱਲ੍ਹ ਹੋਇਆ, ਜਦੋਂ ਇਹ ਸੀਗਾ ਕਿ ਲਾਸਟ ਛੁੱਟੀ ਸੀਗੀ ਬੱਚਿਆਂ ਦੀ, ਅੱਜ ਜਾਣਾ ਸੀਗਾ ਬੱਚਿਆਂ ਨੂੰ ਸਕੂਲ, ਅਤੇ ਇੰਨੀਆਂ ਮਾਵਾਂ ਨੇ ਅਰਦਾਸ ਕੀਤੀ, ਅਰਦਾਸ ਦਾ ਅਸਰ ਇੰਨਾ ਹੋ ਗਿਆ ਕਿ ਦਿਨ ਦੇ ਵਿੱਚ ਹੀ ਕੋਹਰਾ ਛਾ ਗਿਆ ਅਤੇ ਸਰਕਾਰਾਂ ਨੂੰ ਹੈ ਨਾ ਫੇਰ ਛੁੱਟੀ ਕਰਨੀ ਪੈ ਗਈ। ਸਰਕਾਰੀ ਛੁੱਟੀਆਂ ਮਤਲਬ ਜਿਹੜੀ ਬੱਚਿਆਂ ਦੀਆਂ ਸੀਗੀਆਂ ਦੁਬਾਰੇ ਹੋਰ ਵੱਧ ਗਈਆਂ। ਮੈਂ ਕਿਹਾ ਦੇਖੋ ਹੈ ਨਾ, ਅਸਰ ਜ਼ਰੂਰ ਹੁੰਦਾ ਹੈ ਅਰਦਾਸ ਦੇ ਵਿੱਚ, ਇੱਦਾਂ ਦੀ ਗੱਲ ਨਹੀਂ ਹੁੰਦੀ ਹੈਗੀ। ਸੋ ਕੰਮ ਕੋਈ ਵੀ ਹੋਵੇ ਅਰਦਾਸ ਜ਼ਰੂਰ ਕਰਨੀ ਚਾਹੀਦੀ ਹੈ, ਪਰ ਬੱਚਿਆਂ ਦੀ ਛੁੱਟੀਆਂ ਲਈ ਅਰਦਾਸ ਮੈਂ ਤਾਂ ਨਹੀਂ ਕੀਤੀ ਸੀਗੀ, ਕਿਉਂਕਿ ਮੈਨੂੰ ਇਹ ਬੱਚੇ ਹੈ ਨਾ ਸਕੂਲ ਜਾਣ, ਘਰ ਰਹਿ ਕੇ ਬੱਚੇ ਸ਼ਰਾਰਤੀ ਹੁੰਦੇ ਜਾ ਰਹੇ ਨੇ। ਠੰਡ ਦੇ ਵਿੱਚ ਕਿਹੜਾ ਬੱਚੇ ਬਹਿੰਦੇ ਨੇ ਟਿੱਕੇ, ਕਦੀ ਛੱਤ 'ਤੇ ਕਦੀ ਬਾਹਰ ਗਲੀ 'ਚ, ਇੱਦਾਂ ਹੀ ਘੁੰਮਣਾ ਫਿਰਨਾ ਕਰਦੇ ਰਹਿੰਦੇ ਨੇ ਬੱਚੇ। ਚਲੋ ਪਹਿਲੇ ਮੈਂ ਬ੍ਰੇਕਫਾਸਟ ਕਰ ਲੈਂਦੀ ਹਾਂ, ਬਾਕੀ ਦੀਆਂ ਗੱਲਾਂ ਬਾਤਾਂ ਆਪਾਂ ਫਿਰ ਕਰਦੇ ਹਾਂ।
ਸ਼ਾਮ ਦਾ ਟਾਈਮ ਹੈ, ਪਲਾਟ 'ਚ ਆਈ ਹਾਂ ਮੈਂ ਅਮਰੂਦ ਤੋੜਨ ਲਈ। ਅਮਰੂਦ ਨਾ ਆਪਣੇ ਇੰਨੇ ਜ਼ਿਆਦਾ ਪੱਕੇ ਹੋਏ ਨੇ, ਡੇਲੀ ਤੋੜ ਕੇ ਲੈ ਜਾ ਰਹੀ ਹਾਂ ਮੈਂ, ਦੂਜਾ ਤੀਜਾ ਦਿਨ ਹੈ ਅੱਜ। ਅਤੇ ਜਿੱਦਾਂ ਦੇ ਐਪਲ ਨਹੀਂ ਹੋ ਜਾਂਦੇ ਹੈਗੇ ਬਾਹਰ ਤੋਂ ਰੈੱਡ ਰੈੱਡ ਹੁੰਦੇ ਨੇ, ਜਿਵੇਂ ਰੈੱਡ ਹੋ ਨਹੀਂ ਜਾਂਦੇ, ਹੁੰਦੇ ਨੇ ਰੈੱਡ ਰੈੱਡ, ਉੱਦਾਂ ਦੇ ਅਮਰੂਦ ਨੇ ਆਪਣੇ। ਕਾਫੀ ਉੱਚੇ ਉੱਚੇ ਲੱਗੇ ਹੋਏ ਨੇ। ਕੋਸ਼ਿਸ਼ ਕਰਦੀ ਹਾਂ ਤੋੜਨ ਦੀ ਮੈਂ, ਕਿਉਂਕਿ ਜਿਹੜੇ ਨੀਚੇ ਨੀਚੇ ਸੀਗੇ ਮੈਂ ਤੋੜ ਲੈ ਗਈ। ਅੱਜ ਉੱਪਰ ਵਾਲੇ ਅਮਰੂਦ ਤੋੜਨੇ ਨੇ। ਸਭ ਤੋਂ ਪਹਿਲਾਂ ਨਾ ਇੱਕ ਟਾਂਗੀ ਬਣਾਉਣੀ ਪੈਣੀ ਆ ਆਪਾਂ ਨੂੰ, ਉਹਦੇ ਨਾਲ ਅਮਰੂਦ ਟੁੱਟਣਗੇ। ਅਤੇ ਇਹ ਤਾਂ ਨੀਚੇ ਹੀ ਲੱਗ ਰਿਹਾ ਅਮਰੂਦ, ਇਹ ਦੇਖੋ, ਇਹ ਵੀ ਪੱਕਾ ਪਿਆ ਅਮਰੂਦ। ਇੱਕ ਅਮਰੂਦ ਤਾਂ ਇਹ ਹੋ ਗਿਆ। ਬਾਕੀ ਸੰਤਰੇ ਵੀ ਤੋੜਨ ਵਾਲੇ ਨੇ, ਉਹ ਵੀ ਸਾਰੇ ਉੱਪਰ ਲੱਗ ਰਹੇ ਨੇ। ਇਸ ਵਾਰ ਨਾ ਜਿੰਨੇ ਵੀ ਸੰਤਰੇ ਸੀਗੇ ਇੱਕ ਵਾਰੀ ਤੋੜੇ ਨੇ ਆਪਾਂ ਨੇ, ਬਾਕੀ ਅੱਧੇ ਅੱਧੇ ਤੋਂ ਘੱਟ ਹੀ ਤੋੜ ਕੇ ਲੈ ਗਈ ਸੀਗੀ ਮੈਂ, ਅੱਧੇ ਤੋਂ ਜ਼ਿਆਦਾ ਸੰਤਰੇ ਛੱਡ ਦਿੱਤੇ ਸੀਗੇ। ਪਰ ਮੈਂ ਘਰ ਚਲੀ ਗਈ, ਪਿੱਛੋਂ ਪਤਾ ਨਹੀਂ ਕਿਹਨੇ ਤੋੜੇ ਕਿਹਨੇ ਨਹੀਂ ਤੋੜੇ, ਸੰਤਰੇ ਸਾਰੇ ਗਾਇਬ ਹੋ ਗਏ। ਤਕਰੀਬਨ 8-10 ਸੰਤਰੇ ਬਚੇ ਨੇ ਇੱਧਰ। ਆਹ ਦੇਖੋ, ਉਹ ਵੀ ਉੱਪਰ ਲੱਗ ਰਹੇ ਨੇ, ਉੱਥੇ ਹੱਥ ਨਹੀਂ ਗਿਆ ਹੋਣਾ, ਉਹ ਤਾਂ ਬਚ ਗਿਆ ਆਪਣੇ ਵਾਸਤੇ। ਇਸ ਵਾਰ ਤਾਂ ਨਾ ਸੱਚੀ ਇੰਨਾ ਮਨ ਖਰਾਬ ਹੋਇਆ ਮੇਰਾ, ਮੈਂ ਕਿਹਾ ਦੱਸੋ ਵੀ ਕਿਹਨੇ ਤੋੜੇ ਆ ਕਿਹਨੇ ਨਹੀਂ। ਜਦੋਂ ਕੋਈ ਹੈ ਨਾ ਇੰਨੀ ਮਿਹਨਤ ਕਰਨ ਤੋਂ ਬਾਅਦ ਵੀ ਚੀਜ਼ ਆਪਾਂ ਨੂੰ ਨਾ ਮਿਲੇ ਨਾ, ਗੁੱਸਾ ਜਿਹਾ ਆਉਂਦਾ। ਚਲੋ ਅਮਰੂਦ ਤੋੜ ਲੈਂਦੇ ਹਾਂ ਹੁਣ, ਕੋਸ਼ਿਸ਼ ਕਰਦੇ ਹਾਂ ਅਮਰੂਦ ਤੋੜਨ ਦੀ। ਸੰਤਰੇ ਵੀ ਟਾਂਗੀ ਬਣਾਉਂਦੀ ਹਾਂ, ਉਹਦੇ ਨਾਲ ਤੋੜ ਕੇ ਲੈ ਜਾਂਗੀ ਅੱਜ। ਇਹ ਦਾਂਤੀ ਨਾ, ਇਹ ਪਾਈਪ ਹੈ ਇੱਧਰ, ਇਹਨੂੰ ਨਾ ਦਾਂਤੀ ਬੰਨਾਂਗੀ, ਦਾਤੀ ਬੰਨ੍ਹ ਕੇ ਫਿਰ ਤੋੜ ਕੇ ਲੈ ਜਾਂਦੇ ਹਾਂ ਆਪਾਂ। ਉਹ ਪਈ ਹੈ ਦਾਤੀ ਵੀ। ਪਲਾਟ 'ਚੋਂ ਅਮਰੂਦ ਤੋੜ ਕੇ ਜਦੋਂ ਮੈਂ ਲੈ ਕੇ ਆਈ ਨਾ, ਕਾਫੀ ਟਾਈਮ ਲੱਗ ਗਿਆ ਮੈਨੂੰ ਅਤੇ ਕਾਫੀ ਉੱਚੇ ਉੱਚੇ ਲੱਗ ਰਹੇ ਸੀਗੇ। ਮੈਂ ਆਪਣੀ ਦਰਾਣੀ ਨੂੰ ਬੁਲਾਇਆ, ਫਿਰ ਮੈਂ, ਮੇਰੀ ਦਰਾਣੀ ਨੇ, ਬੱਚਿਆਂ ਨੇ, ਸਾਰਿਆਂ ਨੇ ਰਲ ਮਿਲ ਕੇ ਅਮਰੂਦ ਤੋੜੇ। ਫਿਰ ਫਟਾਫਟ ਆ ਕੇ ਸਬਜ਼ੀ ਬਣਾਈ। ਸਬਜ਼ੀ ਕਟਹਿਲ ਦੀ ਬਣਾਈ ਹੈ, ਸਬਜ਼ੀ ਬਣ ਰਹੀ ਹੈ ਇੰਨੇ। ਫੁਲਕੇ ਫਿਰ ਜਦੋਂ ਬੱਚੇ ਅਤੇ ਸਰਦਾਰ ਜੀ ਆ ਜਾਣਗੇ ਫਿਰ ਬਣਾਵਾਂਗੇ। ਇੰਨੇ ਨਾ ਪ੍ਰੈਸ ਕਰ ਲੈਂਦੀ ਹਾਂ ਮੈਂ, ਕੱਪੜੇ ਪਏ ਨੇ ਪ੍ਰੈਸ ਵਾਲੇ। ਠੰਡ ਦੇ ਵਿੱਚ ਤਾਂ ਨਾ ਕੱਪੜਿਆਂ ਵਾਲਾ ਜੱਬ ਲੱਗਦਾ, ਕੋਈ ਵੀ ਕੰਮ ਹੈ, ਚਾਹੇ ਉਹ ਧੋਣ ਵਾਲਾ ਹੋਵੇ ਚਾਹੇ ਉਹ ਪ੍ਰੈਸ ਕਰਨ ਵਾਲਾ ਹੋਵੇ, ਬਹੁਤ ਔਖਾ ਕੰਮ ਹੈ। ਬਾਕੀ ਹੋਰ ਤਾਂ ਨਾ ਕੱਪੜੇ ਕੱਲ੍ਹ ਸੁੱਕ ਗਏ ਸੀਗੇ, ਧੁੱਪ ਸੀਗੀ, ਅਤੇ ਛੋਟੇ ਮੋਟੇ ਕੱਪੜੇ ਤਾਂ ਡੇਲੀ ਦੇ ਹੁੰਦੇ ਨੇ ਜਿਹੜੇ, ਉਹ ਤਾਂ ਸੁੱਕਦੇ ਹੀ ਨਹੀਂ ਹੈਗੇ। ਉਹ ਸਾਡੇ ਨਾ ਡਾਈਨਿੰਗ ਟੇਬਲ 'ਤੇ ਇੱਦਾਂ ਪਏ ਹੁੰਦੇ ਨੇ, ਦੇਖੋ ਸਰਦਾਰ ਜੀ ਦੇ ਅੰਡਰਵੀਅਰ ਅਤੇ ਦੂਜੇ ਤੌਲੀਏ ਸਾਰੇ ਇੱਥੇ ਇੱਦਾਂ ਫੈਲਾ ਕੇ ਰੱਖਦੀ ਹਾਂ ਮੈਂ, ਕਿਉਂਕਿ ਕੱਪੜਿਆਂ ਨੂੰ ਨਾ, ਇਹਨਾਂ ਨੂੰ ਦਿਨ ਦੇ ਵਿੱਚ ਥੋੜ੍ਹੀ ਬਹੁਤੀ ਹਵਾ ਲਗਵਾ ਦਿੰਦੀ ਹਾਂ, ਰਾਤ ਦੇ ਟਾਈਮ ਇੱਥੇ ਸ਼ਿਫਟ ਕਰ ਦਿੰਦੀ ਹਾਂ ਫਿਰ ਮੈਂ। ਤੇ ਨੀਚੇ ਬਹਿ ਕੇ ਵੀ ਨਹੀਂ ਪ੍ਰੈਸ ਹੁੰਦੀ ਹੈਗੀ, ਡਾਈਨਿੰਗ ਟੇਬਲ 'ਤੇ ਹੀ ਕਰਾਂਗੀ। ਡਾਈਨਿੰਗ ਟੇਬਲ 'ਤੇ ਅੱਜ ਕੱਲ੍ਹ ਇੰਨਾ ਰੌਣਕ ਲੱਗੀ ਹੋਈ ਆ, ਮੂੰਗਫਲੀਆਂ, ਰਿਓੜੀਆਂ ਸਾਰੀਆਂ ਇੱਥੇ ਸਜਾਈਆਂ ਹੋਈਆਂ, ਬੱਚੇ ਖਾ ਜਾਂਦੇ ਨੇ, ਕੁਛ ਇੱਦਾਂ ਖਿਲਾ ਜਾਂਦੇ ਨੇ। ਦੇਖੋ, ਬਾਕੀ ਪ੍ਰੈਸ ਮੈਂ ਰੱਖ ਲਈ ਹੈ, ਪ੍ਰੈਸ ਕਰ ਦਿੰਦੀ ਹਾਂ ਇਹਨਾਂ ਕੱਪੜੇ। ਸਰਦਾਰ ਜੀ ਆਉਣਗੇ, ਫਿਰ ਫੁਲਕੇ ਬਣਾ ਲਵਾਂਗੇ ਗਰਮਾ ਗਰਮ। ਇੰਨੇ ਕੁ ਕੱਪੜੇ ਹੋ ਗਏ ਨੇ ਪ੍ਰੈਸ। ਬਾਕੀ ਹੁਣ ਬੱਚੇ ਆ ਗਏ, ਬੱਚੇ ਆ ਗਏ, ਦੇਖਦੀ ਹਾਂ ਕੀ ਕੁਝ ਲੈ ਕੇ ਆਏ ਨੇ ਖਾਣ ਨੂੰ। ਕੀ ਲੈ ਕੇ ਆਏ ਖਾਣ ਨੂੰ ਅਰਮਾਨ?
ਹੱਥ ਮੇਰਾ ਥੋੜੇ ਵਰਗਾ।
ਕੀ ਲੈ ਕੇ ਆਏ ਦੇਖਾਂ, ਦਿਖਾ ਤਾਂ ਦੇ।
ਰੋਲ।
ਅੱਜ ਰੋਲ ਆ ਗਏ।
ਸੂਪ।
ਚਨਾ ਸੂਪ ਕਿ ਟਮਾਟੋ ਸੂਪ?
ਟਮਾਟੋ ਹੋਏਗਾ, ਚਨਾ तो।
ਹੈਂ?
चना तो इसका मिलता नहीं।
ਲਾਲ ਪਰੀ, ਲਾਲ ਪਰੀ ਬਣੇ ਹੋਏ ਅੱਜ। ਆਂਦੇ ਸਾਰ ਖੇਡ ਲੱਗ ਗਏ।
क्या?
ਰੋਲ ਠੰਡੇ ਹੋ ਗਏ, ਰੋਲ ਠੰਡੇ ਹੋ ਗਏ।
उसमें क्या खेल रहे?
ਮੇਰੇ ਕਿਉਂ ਮਾਰ ਰਹੇ ਹੋ?
ਗੇਟ ਲਾਇਆ।
ਗੇਟ ਲਗਾ ਕੇ ਆਓ ਪਹਿਲਾਂ। ਹਾਏ, ਹਾਂ, ਗੱਡੀ ਪਹਿਲੇ ਰੋਲ ਖਾ ਲਓ, ਠੰਡੇ ਹੋ ਜਾਏਂਗੇ।
आज तो बड़ा ਚੋ ਚੜ੍ਹ ਰਿਹਾ ਰੋਲ का।
ਨੰਨੂ ਦੇਖ ਲੈ, ਮੈंने ਖਾਣੇ ਵੀ ਨਹੀਂ ਹੈਗੇ ਫਿਰ, ਜੇ ਮੈਨੂੰ ਛੇੜ ਛੇੜ ਕੇ ਖਾਓਗੇ। ਸਬਜ਼ੀ ਵੀ ਬਣ ਚੁੱਕੀ।
ਅਰਮਾਨ, ਓਏ ਹੋਰ ਢੂੰਡ ਕੇ ਲਿਆ ਪਲੇਟਾਂ।
ਪਲੇਟ।
ਮੈਂ ਆ ਰਹੀ ਹਾਂ ਪ੍ਰੈਸ, ਮੈਂ ਨਹੀਂ, ਮੈਂ ਪ੍ਰੈਸ ਚੱਲ ਰਹੀ ਹੈ, ਬੰਦ ਕਰਕੇ ਆਵਾਂ।
ਪਲੇਟਾਂ ਤਾਂ ਹੈ ਨਹੀਂ ਇੱਕ ਵੀ।
ਓਏ ਹੈਗੀਆਂ।
ਕੋਈ ਨਹੀਂ ਹੈ।
ਮੈਂ ਬਰਤਨ ਸਾਫ਼ ਕਰੇ ਵੇ ਹਨ ਕਿ ਵਿੱਚ ਹੋਏਗੀਆਂ। ਪੇਟ ਪੂਜਾ ਆਪਾਂ ਕਰ ਲਈ ਹੈ ਤੇ ਸਰਦਾਰ ਜੀ ਨਾ ਗੱਡੀ ਲਗਾਉਣ ਲੱਗੇ ਨੇ ਅੰਦਰ। ਅੱਜ ਗੱਡੀ ਬਾਹਰ ਖੜ੍ਹੀ ਸੀਗੀ। ਉਸ ਤੋਂ ਬਾਅਦ ਫੁਲਕੇ ਬਣਾਉਂਦੇ ਆ। ਪ੍ਰੈਸ ਜਿੰਨੀ ਹੋ ਗਈ ਹੋ ਗਈ, ਬਾਕੀ ਫੁਲਕੇ ਬਣਾਉਣ ਤੋਂ ਬਾਅਦ, ਕੰਮ ਨਿਬੇੜਨ ਤੋਂ ਬਾਅਦ ਨਾ ਫਿਰ ਕਰਾਂਗੀ, ਕਿਉਂਕਿ ਅੱਗੇ ਹੈਗਾ ਵੀਕਐਂਡ। ਵੀਕਐਂਡ ਤੋਂ ਪਹਿਲਾਂ ਮੈਨੂੰ ਇਹ ਹੁੰਦਾ ਕਿ ਸਰਦਾਰ ਜੀ ਘਰ ਹੁੰਦੇ ਨੇ, ਮੈਂ ਸਾਰੇ ਕੰਮ ਕਾਰ ਫਿਨਿਸ਼ ਕਰ ਲਵਾਂ ਆਪਣੇ।
ਸਾਈਡ ਹੋ ਜਾਓ।
ਸਾਈਡ 'ਚ ਹੀ ਆ। ਠੰਡ ਲੱਗ ਰਹੀ ਹੈ। ਠੰਡ ਚੜ੍ਹ ਗਈ ਬਾਹਰ ਆ ਕੇ। ਚਲੋ ਮੈਂ ਗੇਟ ਲਗਾ ਲੈਂਦਾ ਹਾਂ।
बड़ी मम्मी, सब्जी क्या बनाई?
ਹਾਂਜੀ, ਕਟਹਿਰ।
सूप वाली आ।
ਹਾਂ, ਗ੍ਰੇਵੀ ਵਾਲੀ ਹੈ, ਰੁਕ ਜਾ।
दे दो। सूप है उमा।
ਹਾਂ, ਧਨੀਆ ਕੱਟ ਕੇ ਪਾ ਦਾਂ ਮੈਂ ਫਿਰ ਲੈ ਜਾ। ਧਨੀਆ ਨਹੀਂ ਪਾਇਆ ਹਜੇ ਕਿਉਂਕਿ ਮੈਂ ਪ੍ਰੈਸ ਕਰਨ ਲੱਗ ਗਈ ਥੀ।
है क्या गया सब्जी?
ਉਹ ਡੋਗੀ ਦੇ ਦੇ ਉਸਨੇ ਹੋਰ। ਅਜੇ ਨਹੀਂ ਦਏ ਹੈਗੇ।
मटन।
ਇੱਕ ਹੋਰ ਅੱਜ ਇੱਕ ਹੋਰ ਬੈਠੀ ਆ ਉੱਥੇ ਕੁੱਤੀ, ਉਹਨੇ ਡੋਗੀ ਹੋਰ ਦੇਣੇ ਆ ਅੱਜ।
तो कपड़े से पास पता मट्टो।
ਮੱਟੋ।
देने वाली आ।
3 ਦਿਨ ਹੋ ਗਏ ਲਗਾਤਾਰ। ਹਾਂਜੀ, 3 ਦਿਨ ਹੋ ਗਏ ਲਗਾਤਾਰ ਤਿੰਨ ਕੁੱਤੀਆਂ ਨੇ ਬੱਚੇ ਦੇ, ਇੱਕ ਨੇ ਪਰਸੋਂ, ਇੱਕ ਨੇ ਕੱਲ, ਇੱਕ ਹੋਰ ਬੈਠੀ ਆ ਹੁਣ।
मेरी मम्मी कहती ਅੱਜ ਕੱਲ ਮੈਂ ਦੇਗੀ।
ਨਹੀਂ, ਅੱਜ ਦੇ ਦੇਗੀ ਉਹ ਰਾਤ ਨੂੰ।
कौन कर दिया?
ਨਹੀਂ, ਲੈ ਜਾ, ਆ ਜਾ।
मेरे पास डैडी का फोन था, इसके साथ आया था।
ਫਿਰ ਫੋਨ ਫੜਾ ਕੇ ਆ ਜਾ ਫਿਰ ਭੱਜ ਕੇ, ਠੀਕ ਹੈ? ਮੈਂ ਧਨੀਆ ਛਾਂਟਿਆ ਪਿਆ, ਬਸ ਕੱਟ ਕੱਟ ਕੇ ਪਾਣਾ।
बहुत।
ਠੰਡ ਚੜ ਗਈ ਓਏ, ਠੰਡ ਚੜ ਗਈ।
है।
ਮੇਰੇ ਸਟੋਲ ਦੋ ਬਈ।
डैडी।
ਚਲੋ ਜੀ, ਆਪਾਂ ਨਾ ਕੰਮ ਕਾਰ ਨਿਬੇੜ ਲੈਂਦੇ ਆ, ਤੁਹਾਨੂੰ ਫੇਰ ਮਿਲਦੇ ਆ। ਬਾਹਰ ਵਿਹੜੇ 'ਚ ਜਾ ਕੇ ਨਾ ਠੰਡ ਬਹੁਤ ਚੜ ਜਾਂਦੀ ਹੈ। ਓਏ, ਦਰਵਾਜ਼ਾ ਲਗਾ ਕੇ ਆਈਓ ਲੋਬੀ ਵਾਲਾ ਵੀ। ਗੇਟ ਨੀਚੇ ਦੇ ਨਾ ਲਗਾਓ, ਬਾਣੀ ਆਏਗੀ। ਬਾਣੀ ਆ ਰਹੀ ਹੈ।